ਸਤਲੁਜ ਦਾ ਪਾਣੀ ਉਤਰਨ ਤੋਂ ਬਾਅਦ ਕੀ ਹਾਲਾਤ ਹੈਗੇ ਆ, ਪਿੰਡਾਂ ਦੇ ਵਿੱਚ ਪਹੁੰਚ ਰਹੇ ਹੈਗੇ ਆ। ਅੱਜ ਅਸੀਂ ਫਿਰੋਜ਼ਪੁਰ ਬੰਡਾਲਾ ਦੇ ਵਿੱਚ ਪਹੁੰਚੇ ਹੈਗੇ ਆ, ਜਿਹੜਾ ਮਾਝਾ ਤੇ ਮਾਲਵਾ ਨੂੰ ਜੋੜਦਾ ਹੈ। ਇਸ ਰੋਡ ਦੇ ਉੱਪਰ ਵੀ ਕਾਫੀ ਪਾਣੀ ਹੈਗਾ ਸੀਗਾ ਔਰ ਇਸ ਇਲਾਕੇ ਦੇ ਵਿੱਚ ਕਾਫੀ ਪਿੰਡ ਜਿਹੜੇ ਪ੍ਰਭਾਵਿਤ ਹੋਏ ਆ। ਟੱਲੀ ਗਲਾਮ ਦੇ ਵਿੱਚ ਕਈ ਪਾਣੀ ਦੇ ਵਿੱਚ ਡੁੱਬਣ ਦੇ ਕਰਕੇ ਦੋ ਜਣਿਆਂ ਦੀ ਮੌਤ ਵੀ ਹੋ ਗਈ ਸੀਗੀ। ਤਾਂ ਹੁਣ ਹਾਲਾਤ ਕੀ ਹੈ, ਪਾਣੀ ਉਤਰਿਆ ਹੈਗਾ, ਕੀ ਹਾਲਾਤ ਹੈਗੇ ਆ, ਇਸ ਇਲਾਕੇ ਦੇ ਵਿੱਚ ਵੀ ਪਹੁੰਚੇ ਹੈਗੇ ਆ। ਤੁਸੀਂ ਦੇਖ ਸਕਦੇ ਹੈਗੇ ਹੋ ਕਿ ਫਸਲਾਂ ਸਾਰੀਆਂ ਜਿਹੜੀਆਂ ਨੇ ਉਹ ਖਰਾਬ ਹੋ ਚੁੱਕੀਆਂ। ਜਿਸ ਪਾਸੇ ਵੀ ਨਜ਼ਰ ਮਾਰੀਏ ਤਾਂ ਉਸ ਪਾਸੇ ਫਸਲ ਜਿਹੜੀ ਖਰਾਬ ਹੋਈ ਹੋਈ ਨਜ਼ਰ ਆਂਦੀ ਹੈਗੀ ਹੈ। ਤਾਂ ਪਾਣੀ ਬਦਬੂ ਜਿਹੜੀ ਹੈ ਉਹ ਵੀ ਆਂਦੀ ਹੈਗੀ ਔਰ ਫਸਲ ਦਾ ਪੂਰੀ ਜਿਹੜੀ ਹੈ ਉਹ ਖਰਾਬ ਜਿਹੜੀ ਹੈ ਉਹ ਹੋ ਚੁੱਕੀ ਹੋਈ ਹੈ। ਔਰ ਇਸ ਰੋਡ ਦੇ ਉੱਪਰ ਇੱਥੇ ਤਾਂ ਜਿਹੜੀ ਪੈਲੀ ਨਜ਼ਰ ਆ ਰਹੀ ਹੈ, ਇੱਥੇ 6-6 ਫੁੱਟ, 7-7 ਫੁੱਟ ਜਿਹੜਾ ਪਾਣੀ ਹੈਗਾ ਸੀਗਾ ਔਰ ਇਸ ਰੋਡ ਦੇ ਉੱਪਰ ਵੀ ਕਾਫੀ ਪਾਣੀ ਸੀਗਾ। ਇਸ ਰੋਡ ਤੋਂ ਜਿਹੜੀ ਆਵਾਜਾਈ ਹੈ ਉਹ ਬੰਦ ਹੋ ਗਈ ਸੀਗੀ। ਜਿਹੜੇ ਮਦਦ ਕਰਨ ਲਈ ਆਏ ਸੀਗੇ ਉਹ ਬੜੀ ਮੁਸ਼ਕਲ ਨਾਲ ਇੱਕ ਪਿੰਡ ਤੋਂ ਦੂਸਰੇ ਪਿੰਡ ਜਿਹੜਾ ਪਹੁੰਚ ਰਹੇ ਹੈਗੇ ਸੀਗੇ। ਤਾਂ ਹਾਲਾਤ ਜਿਹੜੇ ਆ ਦਿਖਾ ਰਹੇ ਹੈਗੇ। ਸਾਡੇ ਨਾਲ ਇੱਥੇ ਪਿੰਡ ਵਾਸੀ ਵੀ ਮੌਜੂਦ ਹੈਗੇ ਆ, ਤੁਸੀਂ ਦੇਖ ਸਕਦੇ ਹੈਗੇ ਹੋ। ਇਹਨਾਂ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਾਂਗੇ, ਉਸ ਟਾਈਮ ਦੇ ਵਿੱਚ ਕੀ ਹਾਲਾਤ ਹੈਗੇ ਸੀਗੇ, ਕੀ ਮੰਜ਼ਰ ਸੀ ਔਰ ਕਿੰਨੀ ਫਸਲ ਜਿਹੜੀ ਹੈ ਖਰਾਬ ਹੋਈ ਹੈ। ਕੀ ਨਾਮ ਹੈ ਬਾਬਾ ਜੀ ਤੁਹਾਡਾ?
ਬਲਦੇਵ ਸਿੰਘ ਜੀ।
ਕਿਹੜਾ ਏਰੀਆ ਹੈਗਾ, ਕਿਹੜਾ ਇਲਾਕਾ ਹੈ?
ਇਹ ਪਿੰਡ ਬੰਡਾਲਾ ਜੀ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ।
ਹਾਲਾਤ ਕੀ ਬਣੇ? ਹੁਣ ਤਾਂ ਪਾਣੀ ਉਤਰਿਆ ਹੈ, ਤਾਂ ਕੀ ਨਜ਼ਰ ਆ ਰਿਹਾ ਹੈ?
ਹਾਂਜੀ, ਅਜੇ ਤਾਂ ਕੁਝ ਨਹੀਂ ਆ ਰਿਹਾ ਜੀ, ਕੋਈ ਸ਼ੈ ਨਹੀਂ ਹੈਗੀ, ਨਾ ਕੋਈ ਪੱਠਾ ਤੇ ਨਾ ਕੋਈ ਝੋਨਾ ਤੇ ਰਹਿ ਹੀ ਨਹੀਂ ਨਾ ਗਿਆ। ਬਹੁਤ ਹਾਲਾਤ ਮਾੜੇ ਹੋਏ ਪਏ ਆ।
ਕਿੰਨਾ ਰਕਬਾ ਹੋਊਗਾ ਇਸ ਇਲਾਕੇ ਦੇ ਵਿੱਚ?
ਇਹ ਸਾਡੇ ਬੰਡਾਲੇ ਏਰੀਏ ਦਾ ਕੱਲਾ ਇਹਦਾ 2700-2800 ਕਿੱਲਾ ਹੈ, 3000 ਦੇ ਲਾਗੇ।
ਤੇ ਸਾਰਾ ਹੀ ਖਤਮ ਹੋ ਗਿਆ?
ਖਤਮ ਹੋ ਗਿਆ ਜੀ, ਕੁਝ ਨਹੀਂ ਰਹਿ ਗਿਆ।
ਦੂਰ ਤੱਕ ਅਸੀਂ ਦੇਖ ਰਹੇ ਹੈਗੇ ਆ ਮਤਲਬ ਕੋਈ ਫਸਲ।
ਇਹ ਕੋਈ ਦੋ ਬੰਨਾਂ ਦੇ ਵਿੱਚ ਨਾ ਕੋਈ ਵੀ ਸ਼ੈ ਨਹੀਂ ਰਹਿ ਗਈ। ਇੱਕ ਬੰਨ ਇੱਧਰ ਫਿਰੋਜ਼ਪੁਰ ਲਿਆ, ਇੱਕ ਇੱਧਰ ਤਰਨਤਾਰਨ ਲਿਆ, ਤੇ ਦੋ ਬੰਨਾਂ ਦੇ ਵਿੱਚ ਕੋਈ ਸ਼ੈ ਨਹੀਂ ਰਹਿ ਗਈ, ਨਾ ਪੱਠਾ।
ਇਹ 2023 ਤੋਂ ਜ਼ਿਆਦਾ ਪਾਣੀ ਆਇਆ ਇਸ ਵਾਰ?
ਐਰਕੀ ਜ਼ਿਆਦਾ ਥੋੜਾ ਜਿਹਾ।
ਜ਼ਿਆਦਾ ਆਇਆ।
ਹਾਂ।
ਕਿਵੇਂ ਕਿਸਾਨ ਉੱਠੂਗਾ? ਮਤਲਬ 2023 ਦੇ ਵਿੱਚ ਵੀ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਇਸ ਇਲਾਕੇ ਦੇ। ਹੋਰ ਵੀ ਜਿਹੜਾ ਹੁਸੈਨੀ ਵਾਲਾ ਦੀ ਗੱਲ ਕਰ ਲਈਏ, ਇਸ ਇਲਾਕੇ ਦੀ ਗੱਲ ਕਰ ਲਈਏ ਜਾਂ ਹੋਰ ਗੱਲ ਕਰ ਲਈਏ, ਤਾਂ ਉਹ ਕਿਵੇਂ ਕਿਸਾਨ ਉੱਠੂ ਐਤਕੀ ਫਿਰ ਜਿਹੜੀ ਕੁਦਰਤੀ ਮਾਰ ਆ ਉਹ ਪੈ ਗਈ?
ਨਹੀਂ ਜੀ, ਉੱਠਣਾ ਕੀ ਆ, ਜੇ ਜਿਹੜੇ 23 ਦੇ ਵਿੱਚ ਝੋਨੇ ਮਰੇ ਆ ਨਾ ਜ਼ਿਮੀਂਦਾਰਾਂ ਦੇ, ਉਹ ਪੈਸੇ ਪੂਰੇ ਨਹੀਂ ਹੋਏ। ਕਿਉਂ ਇੱਕ ਹੀ ਝੋਨਾ ਲੱਗਾ ਤੇ ਇੱਕ ਕਣਕ ਲੱਗੀ, ਤੇ ਉਦੋਂ ਮਗਰੋਂ ਫੇਰ ਹੁਣ ਪਾਣੀ ਆ ਗਿਆ। ਉੱਠਣਾ ਕੀ ਹੈ ਕਿਸੇ ਨੇ?
ਹੂੰ
ਬਹੁਤ ਜਿਹੜਾ ਕਰਜ਼ਾ ਲੋਕਾਂ ਦੇ ਚੜਿਆ ਪਿਆ ਹੈ, ਬੈਂਕਾਂ ਦਾ ਕਰਜ਼ਾ ਹੈ, ਤੇ ਬਹੁਤ ਔਖੇ ਹਾਲਾਤ ਮਾੜੇ ਹੀ ਆ। ਜੇ ਬਾਈ ਚਾਂਸ ਹੁਣ ਕੋਈ ਸਰਕਾਰ ਤੇ ਬਾਂਹ ਫੜਦੀ ਨਹੀਂ ਅਜੇ ਤੱਕ ਸਾਡੇ ਕੋਲ।
20,000 ਮੁਆਵਜ਼ਾ ਕਿਹਾ ਹੈਗਾ, ਤੁਹਾਨੂੰ ਲੱਗਦਾ ਕਿ ਇਹਦੇ ਨਾਲ ਹੋਊਗਾ?
ਨਹੀਂ, ਇਹਦੇ ਨਾਲ ਕੁਝ ਨਹੀਂ ਬਣਨਾ 20,000 ਨਾਲ।
ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਵੀ ਬਾਂਹ ਫੜਨੀ ਚਾਹੀਦੀ ਹੈ।
ਚਾਹੀਦੀ ਘੱਟੋ ਘੱਟ 50-60 ਹਜ਼ਾਰ ਅੱਵਲ ਤੇ ਜ਼ਿਆਦਾ ਨਹੀਂ ਤੇ 60,000 ਰੁਪਈਆ ਤੇ ਮਿਲੇ ਨਾ ਜ਼ਿਮੀਂਦਾਰ ਨੂੰ ਕਿੱਲੇ ਦਾ, ਤੇ ਫੇਰ ਕੁਛ ਨਾ ਕੁਛ ਮਸਲਾ ਹੱਲ ਹੁੰਦਾ ਹੈ।
60,000 ਕਿੱਲੇ ਦੀ ਜਿਹੜੀ ਹੈ ਮੰਗ ਕਰ ਰਹੇ ਹੈਗੇ ਆ ਕਿਸਾਨ। ਬਾਬਾ ਜੀ, ਕਿਵੇਂ ਦੇ ਹਾਲਾਤ ਬਣ ਗਏ, ਕਿ ਕਿਸਾਨ ਉੱਠੂਗਾ ਜਲਦੀ?
ਨਹੀਂ ਉੱਠਣਾ ਕਿਸਾਨ ਨੇ ਕਾਹਦਾ।
ਕਰਜ਼ਿਆਂ ਥੱਲੇ ਨੱਪੇ ਪਏ ਸਾਰੇ, ਕੋਈ ਆੜ੍ਹਤੀਆਂ ਥੱਲੇ, ਕੋਈ ਗੌਰਮੈਂਟ ਦੇ ਥੱਲੇ, ਸਾਰੇ ਲੋਕ ਨੱਪੇ ਪਏ ਨੇ, ਆੜ੍ਹਤੀਏ ਦੇ ਥੱਲੇ ਸਾਰਾ ਕਰਜ਼ਾ ਚੜਿਆ। ਕੇ ਤਾਰਨਾ ਕੀ ਦੱਸ।
ਇਸ ਇਲਾਕੇ ਦੇ ਸਾਰੀ ਫਸਲ ਖਰਾਬ ਹੋ ਗਈ।
ਸਭ ਫਸਲ ਰਹਿ ਨਹੀਂ ਗਈ। ਕਿੰਨੇ 2800 ਕਿੱਲਾ ਜ਼ਮੀਨ ਸਾਡੀ ਅੱਜ ਬਨਾਲੇ ਦੀ, ਤੇ ਕੋਈ ਸਾਡਾ ਇੱਕ ਮਰਲਾ ਨਹੀਂ ਗਏ ਬਚਿਆ।
ਕੀ ਮਿੱਟੀ ਵੀ ਪਈ ਹੈ, ਰੇਤਾ ਵੀ ਪਈ ਹੈ?
ਮਿੱਟੀ ਜੀ ਉਹ ਕਈ ਜਿੱਥੋਂ ਬੰਨ ਬੁੰਨ ਟੁੱਟਾ ਉੱਥੇ ਪਈ ਆ।
ਦਰਿਆ ਦੇ ਕੰਢੇ ਕੰਢੇ ਤੇ ਨਾ ਲਾਗੇ ਲਾਗੇ ਪਈ ਆ।
ਕੰਢੇ ਕੰਢੇ।
ਜਿਹੜਾ ਦਰਿਆ ਦਾ ਕੰਢਾ ਨਾ ਲਾਗੇ ਲਾਗੇ, ਉੱਥੇ ਰੇਤਾ ਪਈ ਹੋਈ ਆ। ਬਹੁਤ ਖਰਾਬ ਹੋ ਗਈ ਆ ਜ਼ਮੀਨ। ਹਾਂ, ਜਿਹੜੀ ਪਿਛਾਂਹ ਹਟਵੀਂ ਉਹ ਸਹੀ ਆ। ਜਿੱਥੇ ਆਪਾਂ ਹੁਣ ਖਲੋਤੇ ਇੱਥੇ ਜ਼ਮੀਨ ਸਹੀ ਆ। ਜਿਹੜਾ ਦਰਿਆ ਦਾ ਕੰਢਾ ਏਰੀਆ ਨਾ, ਉੱਥੇ ਬਹੁਤ ਖਰਾਬ ਹੋਈ ਪਈ, ਬਹੁਤ ਹਾਲਾਤ ਮਾੜੇ ਹੋਏ ਪਏ ਆ। ਉਹਦਾ ਹੋ ਸਕਦਾ ਸ਼ਾਇਦ ਕਣਕ ਵੀ ਉਸ ਪੈਲੀ 'ਚ ਨਾ ਬੀਜੀ ਜਾਵੇ, ਕਿਉਂ ਉਹ ਤਾਂ ਸੰਸਥਾ ਆਂਦੀ ਆ ਵੀ ਅਸੀਂ ਤੁਹਾਨੂੰ ਬਣਾ ਕੇ ਦਿਆਂਗੇ।
ਤਾਂ ਬਿਲਕੁਲ ਇਹ ਹਾਲਾਤ ਨੇ ਉਹਨਾਂ ਪਿੰਡਾਂ ਦੇ ਜਿੱਥੇ ਸਤਲੁਜ ਦੀ ਮਾਰ ਪਈ ਹੈ ਔਰ ਫਸਲ ਜਿਹੜੀ ਹੈ ਉਹ ਸਾਰੀ ਖਰਾਬ ਹੋ ਚੁੱਕੀ ਹੈ। ਕਿਸਾਨਾਂ ਦੀ ਮੰਗ ਹੈਗੀ ਹੈ ਕਿ ਉਹਨਾਂ ਨੂੰ 60,000 ਰੁਪਏ ਏਕੜ ਜਿਹੜੀ ਹੈ ਉਹ ਫਸਲ ਦਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ, ਤਾਂ ਜਾ ਕੇ ਜਿਹੜੀ ਉਹਨਾਂ ਦੀ ਫਸਲ ਹੈ ਉਹ ਜ਼ਮੀਨ ਹੈ ਉਹ ਸਹੀ ਹੋਊਗੀ ਤਾਂ ਫਸਲ ਜਿਹੜੀ ਅਗਲੀ ਹੈ ਉਹ ਬੀਜ ਸਕਣਗੇ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।